BJP ਦਾ ਵਿਰੋਧ ਕਰਨ ਵਾਲੇ ਕੋਈ ਕਿਸਾਨ ਨਹੀਂ, ਬਲਕਿ ਇਹ ਸਾਰੇ ਦੋ ਨੰਬਰ ਦਾ ਕੰਮ ਕਰਨ ਵਾਲੇ ਇਨਸਾਨ ਨੇ। ਇਹ ਕਹਿਣਾ ਹੈ BJP ਦੇ ਆਗੂ ਮਦਨ ਮੋਹਨ ਮਿੱਤਲ ਦਾ।
BJP ਸਰਕਾਰ ਮੁਰਦਾਬਾਦ, BJP ਸਰਕਾਰ ਮੁਰਦਾਬਾਦ।
ਲੀਡ ਕਰ ਰਹੇ ਜਿਹੜੇ ਦੋ ਨੰਬਰ ਦਾ ਕੰਮ ਕਰ, ਸ਼ਰਾਬ ਲਿਆ ਕੇ ਵੇਚਦੇ ਆ ਹਿਮਾਚਲ ਤੋਂ, ਮਾਈਨਿੰਗ ਇਲੀਗਲ ਕਰਦੇ ਆ। ਆਪ ਵਾਲੇ ਔਰ ਕਾਂਗਰਸੀ ਹੈ, ਰਾਣਾ ਇਹਨਾਂ ਨੂੰ ਪੈਸੇ ਦਿੰਦਾ।
ਜਦੋਂ ਤੱਕ ਤਿੰਨੇ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਅਤੇ ਕਿਸਾਨਾਂ ਦਾ ਧਰਨਾ ਖਤਮ ਨਹੀਂ ਹੁੰਦਾ, ਉਦੋਂ ਤੱਕ ਇਹਨਾਂ ਨੂੰ ਇੱਥੋਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air ਤੇ ਮੈਂ ਹਾਂ ਜਗਤਾਰ ਸਿੰਘ ਸਿੱਧੂ। ਪੰਜਾਬ ਵਿੱਚ ਲਗਾਤਾਰ BJP ਲੀਡਰਾਂ ਦਾ ਵਿਰੋਧ ਵੱਧਦਾ ਜਾ ਰਿਹਾ ਹੈ ਤੇ ਹੁਣ ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਰਾਮਪੁਰ ਵਿਖੇ BJP ਆਗੂ ਮਦਨ ਮੋਹਨ ਮਿੱਤਲ ਦਾ ਕਿਸਾਨਾਂ ਦੁਆਰਾ ਵਿਰੋਧ ਕੀਤਾ ਗਿਆ। ਵਿਰੋਧ ਹੋਣ ਤੋਂ ਬਾਅਦ BJP leader ਮਦਨ ਮੋਹਨ ਮਿੱਤਲ ਨੇ ਕਿਹਾ ਕਿ ਜੋ BJP ਦਾ ਵਿਰੋਧ ਕਰਦੇ ਨੇ ਕੋਈ ਕਿਸਾਨ ਨਹੀਂ, ਬਲਕਿ ਇਹ ਸਾਰੇ ਦੋ ਨੰਬਰ ਦਾ ਕੰਮ ਕਰਨ ਵਾਲੇ ਇਨਸਾਨ ਨੇ। ਇਹਨਾਂ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੁਆਰਾ ਪੈਸੇ ਦੇ ਕੇ BJP ਦਾ ਵਿਰੋਧ ਕਰਨ ਲਈ ਭੇਜਿਆ ਜਾਂਦਾ ਹੈ। ਆਓ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ ਤੇ ਫਿਰ ਦਿਖਾਉਂਦੇ ਹਾਂ ਕਿ BJP leader ਮਦਨ ਮੋਹਨ ਮਿੱਤਲ ਨੇ ਕੀ ਕਿਹਾ।
ਤੇ ਤਾਂ ਦੇਸ਼ ਦਾ ਸਮਾਂ ਖਰਾਬ ਕਰ ਰਹੇ, ਦੇਸ਼ ਦਾ ਨੁਕਸਾਨ ਕਰ ਰਹੇ। ਇਹ ਕਿਸਾਨਾਂ ਦੇ ਵਿਰੋਧੀ ਹੈ, ਕਿਸਾਨਾਂ ਦੇ ਹਿਤੈਸ਼ੀ ਨਹੀਂ। ਔਰ ਇਹਨਾਂ 'ਚ ਉਹ ਬੰਦੇ ਕੰਮ ਆ ਰਹੇ ਹੈ, ਲੀਡ ਕਰ ਰਹੇ ਜਿਹੜੇ ਦੋ ਨੰਬਰ ਦਾ ਕੰਮ ਕਰ, ਸ਼ਰਾਬ ਲਿਆ ਕੇ ਵੇਚਦੇ ਆ ਹਿਮਾਚਲ ਤੋਂ, ਮਾਈਨਿੰਗ ਇਲੀਗਲ ਕਰਦੇ ਆ। ਆਪ ਵਾਲੇ ਔਰ ਕਾਂਗਰਸੀ ਹੈ, ਰਾਣਾ ਇਹਨਾਂ ਨੂੰ ਪੈਸੇ ਦਿੰਦਾ।
ਦੇ ਚੱਕਰ ਦੇ ਵਿੱਚ ਇੱਥੇ ਆ ਕੇ ਬੈਠੇ ਆ। ਅੱਜ ਉਹ ਛੋਟੇ ਗੇਟ ਦੇ ਕੋਲ ਸਾਡੀ ਡਿਊਟੀ ਆ, ਅਸੀਂ ਇੱਥੇ ਰੋਕਾਂਗੇ, ਬਾਕੀ ਦੀ ਟੀਮ ਉੱਧਰ ਬੈਠੀ ਆ। ਅੱਜ ਇਹਨੂੰ ਇੱਥੋਂ ਅਸੀਂ ਜਾਣ ਨਹੀਂ ਦੇਵਾਂਗੇ। ਜਦੋਂ ਲਿਖਤੀ ਤੌਰ ਤੇ ਨਹੀਂ ਦਿੰਦਾ, ਪ੍ਰੈਸ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦਾ ਕਿ ਮੈਂ ਅੱਜ ਤੋਂ ਬਾਅਦ ਕੋਈ ਐਕਸ਼ਨ ਨਹੀਂ ਕਰੂੰਗਾ, ਕੋਈ ਪ੍ਰੋਗਰਾਮ ਨਹੀਂ ਕਰੂੰਗਾ, ਜਦੋਂ ਤੱਕ ਕਾਲੇ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ ਉਦੋਂ ਤੱਕ ਇਹਨੂੰ ਅੱਜ ਇੱਥੋਂ ਨਿਕਲ ਨਹੀਂ ਦਿੰਦੇ ਅਸੀਂ ਪਿੰਡ ਦੇ ਵਿੱਚੋਂ।
ਗੁੰਡੇ ਸੱਦੀ ਜਾਂਦਾ ਸਾਨੂੰ ਕਿਸਾਨਾਂ ਨੂੰ, ਕਦੇ
ਕੱਲ ਸਾਨੂੰ ਦੱਸਦਾ ਇਹ ਫਲਾਣੀ ਪਾਰਟੀ ਦੇ ਆ, ਇਹ ਕਾਮਰੇਡ ਆ, ਇਹ ਮਵਾਲੀ ਆ, ਇਹ ਗੁੰਡੇ ਆ, ਇਹ ਆ ਉਹ ਆ। ਅੱਜ ਅਸੀਂ ਖੜੇ ਆ ਨਾਕਾ ਲਾ ਕੇ, ਅਸੀਂ ਆਪਣਾ ਪ੍ਰਬੰਧ ਕਰਕੇ ਆਏ ਆ। ਲਗਾਤਾਰ ਇੱਥੇ ਚਾਹੇ ਰਾਤ ਨੂੰ ਬੈਠਣਾ ਪਵੇ, ਦਿਨ ਨੂੰ ਬੈਠਣਾ ਪਵੇ, ਦੋ ਦਿਨ ਲੱਗਣ, ਦਸ ਦਿਨ ਲੱਗਣ, ਪਿੰਡ ਸਾਡੇ ਨਾਲ ਹੈ, ਇਲਾਕਾ ਸਾਡੇ ਨਾਲ ਹੈ, ਹੋਰ ਲੋਕ ਸਾਡੇ ਆ ਰਹੇ ਆ।
ਮੁਰਦਾਬਾਦ, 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 ਮਿੱਤਲ ਮੁਰਦਾਬਾਦ, ਮੁਰਦਾਬਾਦ,
ਲਾਈ ਹੋਈ ਹੈ।
ਬੀਜੇਪੀ ਸਰਕਾਰ ਮੁਰਦਾਬਾਦ।
ਜੀ, ਸਾਰੇ ਕਿਸਾਨ ਭਰਾ ਧਿਆਨ ਨਾਲ ਸੁਣ ਲੈਣ ਤੇ ਬੀਜੇਪੀ ਦੇ ਆਗੂ ਮਦਨ ਮੋਹਨ ਮਿੱਤਲ ਨੂੰ ਵੀ ਬੇਨਤੀ ਹੈ ਕਿ ਜਦੋਂ ਤੱਕ ਇਹ ਬੀਜੇਪੀ ਦੇ ਆਗੂ ਕਿਸਾਨਾਂ ਦੇ ਵਿੱਚ ਆ ਕੇ ਮਾਫੀ ਨਹੀਂ ਮੰਗਦੇ ਅਤੇ ਕਿਸਾਨਾਂ ਨਾਲ ਵਾਅਦਾ ਨਹੀਂ ਕਰਦੇ ਕਿ ਅੱਗੇ ਤੋਂ ਜਦੋਂ ਤੱਕ ਤਿੰਨੇ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਅਤੇ ਕਿਸਾਨਾਂ ਦਾ ਧਰਨਾ ਖਤਮ ਨਹੀਂ ਹੁੰਦਾ, ਉਦੋਂ ਤੱਕ ਇਹਨਾਂ ਨੂੰ ਇੱਥੋਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ, ਕਿਉਂਕਿ ਇਹ ਹੀ ਇੱਕ ਰਸਤਾ ਹੈ ਜਿੱਥੋਂ ਇਹ ਆਪਣੇ ਘਰ ਵਾਪਸ ਜਾ ਸਕਦੇ ਹੈ। ਚਾਹੇ ਦੋ ਦਿਨ ਬੈਠਣਾ ਪਵੇ ਕਿਸਾਨਾਂ ਨੂੰ, ਕਿਸਾਨ ਇੱਥੇ ਲਗਾਤਾਰ ਚੌਵੀ ਘੰਟੇ ਪਹਿਰਾ ਦੇਣ ਨੂੰ ਤਿਆਰ ਹੈ, ਕਿਉਂਕਿ ਅੱਠ ਮਹੀਨਿਆਂ ਤੋਂ ਉੱਪਰ ਹੋ ਗਏ ਕਿਸਾਨਾਂ ਨੂੰ ਦਿੱਲੀ ਦੇ ਬਾਰਡਰ ਤੇ ਬੈਠਿਆਂ ਨੂੰ। ਅਗਰ ਇੱਥੇ ਵੀ ਸਾਨੂੰ ਕਿਸਾਨਾਂ ਨੂੰ ਬੈਠਣਾ ਪਿਆ ਤਾਂ ਸਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਗੁਰੇਜ਼ ਨਹੀਂ ਹੈਗਾ। ਇੱਥੇ ਵੀ ਅਸੀਂ ਲਗਾਤਾਰ ਜਿਹੜਾ ਮੋਰਚਾ ਲਾ ਕੇ ਬੈਠਾਂਗੇ। ਸੋ ਮਦਨ ਮੋਹਨ ਮਿੱਤਲ ਨੂੰ ਬੇਨਤੀ ਹੈ ਕਿ ਜਿੰਨਾ ਜਲਦੀ ਆ ਕੇ ਕਿਸਾਨਾਂ ਦੇ ਵਿੱਚ ਮਾਫੀ ਮੰਗਣ, ਮਾਫੀ ਨਹੀਂ ਮੰਗਦਾ ਅਤੇ ਵਾਅਦਾ ਨਹੀਂ ਕਰਦਾ ਕਿ ਜਦੋਂ ਤੱਕ ਤਿੰਨੇ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਕੋਈ ਵੀ ਬੀਜੇਪੀ ਦਾ ਪ੍ਰੋਗਰਾਮ ਨਹੀਂ ਕੀਤਾ ਜਾਵੇਗਾ, ਉਦੋਂ ਤੱਕ ਇਹ ਇੱਥੋਂ ਵਾਪਸ ਆਪਣੇ ਘਰ ਨਹੀਂ ਜਾ ਸਕਦਾ।
ਤੇ ਦਾ।